ਤੁਹਾਨੂੰ ਪਤਾ ਵਾ ਵੀ ਜੇ ਤੁਸੀਂ ਇੱਕ ਰਾਤ ਦਿੱਲੀ ਦੇ ਵਿੱਚ ਕੱਟ ਲਈ, ਤੁਸੀਂ ਪੂਰੀ ਇੱਕ ਸਿਗਰਟ ਜਿੰਨਾ ਧੂੰਆਂ ਆਪਣੇ ਅੰਦਰ ਲੈ ਕੇ ਜਾਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆ ਗਏ ਅੱਜ ਇੱਕ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਨੂੰ ਪਤਾ ਜੇ ਜਿਹੜੇ ਲੋਕ ਤੁਸੀਂ ਕਹਿ ਰਹੇ ਆ ਨਾ ਵੀ ਤੁਸੀਂ ਕਦੀ ਅੱਜ ਤੱਕ ਸਿਗਰਟ ਨਹੀਂ ਪੀਤੀ, ਅੱਜ ਤੱਕ ਕੋਈ ਨਸ਼ਾ ਨਹੀਂ ਕੀਤਾ, ਜਾਂ ਫਿਰ ਤੁਸੀਂ ਕੋਈ ਵੀ ਸਮੋਕਿੰਗ ਨਹੀਂ ਕੀਤੀ, ਕੋਈ ਕਿਸੇ ਤਰ੍ਹਾਂ ਦੀ ਵੇਪ ਵੀ ਲਾ ਲਓ, ਹਨਾ, ਅੱਜ ਕੱਲ੍ਹ ਵੇਪ ਵੀ ਚੱਲਦੇ ਆ, ਪਰ ਤੁਹਾਨੂੰ ਪਤਾ ਵਾ ਵੀ ਜੇ ਤੁਸੀਂ ਇੱਕ ਰਾਤ ਦਿੱਲੀ ਦੇ ਵਿੱਚ ਕੱਟ ਲਈ, ਦਿਨ ਤੇ ਰਾਤ, ਤੁਸੀਂ ਪੂਰੀ ਇੱਕ ਸਿਗਰਟ ਜਿੰਨਾ ਧੂੰਆਂ ਆਪਣੇ ਅੰਦਰ ਲੈ ਕੇ ਜਾਂਦੇ। ਇਹ ਮੈਂ ਕੋਈ ਐਵੇਂ ਨਹੀਂ ਗੱਪ ਮਾਰਿਆ, ਤੁਸੀਂ ਮੈਂ ਤੁਹਾਨੂੰ ਅਟੈਚ ਕਰ ਦਿੰਦਾ, ਤੁਸੀਂ ਜ਼ਰੂਰ ਚੈੱਕ ਕਰਿਓ। ਤੁਹਾਨੂੰ ਪਤਾ ਵਾ ਵੀ ਲੋਕ ਜਦੋਂ ਵੀ ਦਿੱਲੀ ਦੇ ਪ੍ਰਦੂਸ਼ਣ ਦੀ ਗੱਲ ਆਉਂਦੀ ਨਾ, ਸਭ ਤੋਂ ਪਹਿਲਾਂ ਕਹਿ ਦਿੰਦੇ ਵੀ ਕਿਸਾਨਾਂ ਦੀ ਵਜ੍ਹਾ ਨਾਲ ਇਹ ਬਹੁਤ ਹੁੰਦਾ ਪਿਆ ਵਾ। ਆਪਾਂ ਅੱਜ ਆਓ ਇਸ ਵੀਡੀਓ ਵਿੱਚ ਚੈੱਕ ਕਰਦੇ ਵੀ ਇਹ ਗੱਲ ਸੱਚ ਆ ਵੀ ਕਿਸਾਨ ਹੀ ਇਹ ਇਹਦਾ ਰੀਜ਼ਨ ਆ। ਤੁਹਾਨੂੰ ਪਤਾ ਸਭ ਤੋਂ ਵੱਡਾ ਰੀਜ਼ਨ ਕੀ ਆ? ਚਲੋ ਅੱਜ ਤੁਹਾਨੂੰ ਤਿੰਨ ਮੁੱਖ ਰੀਜ਼ਨ ਦੱਸ ਦਿੰਦੇ ਆ ਕਿਸਾਨਾਂ ਦੇ ਰੀਜ਼ਨ ਨੂੰ ਕੱਢ ਕੇ, ਠੀਕ ਹੈ। ਉਹ ਚੌਥਾ ਹੈਗਾ ਰੀਜ਼ਨ, ਉਹ ਵੀ ਕਿਸਾਨ ਵੀ ਰੀਜ਼ਨ ਹੈਗੇ ਆ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਉੱਦਾਂ ਤਿੰਨ ਇੰਪੋਰਟੈਂਟ ਰੀਜ਼ਨ ਕਿਹੜੇ ਆ। ਸਭ ਤੋਂ ਵੱਡਾ ਜਿਹੜਾ ਇੰਪੋਰਟੈਂਟ ਰੀਜ਼ਨ ਆ ਵੀ ਕਿਉਂ ਇੰਡੀਆ ਵਿੱਚ ਪੋਲੂਸ਼ਨ ਹੋ ਰਿਹਾ, ਕਿਉਂ ਪੰਜਾਬ ਵਿੱਚ ਵੀ ਇਹ ਪੋਲੂਸ਼ਨ ਵੱਧ ਰਿਹਾ ਵਾ, ਦਿੱਲੀ ਵਿੱਚ ਵੀ ਵੱਧ ਰਿਹਾ ਵਾ, ਇਹ ਮੇਨ ਰੀਜ਼ਨ ਕੀ ਆ? ਮੇਨ ਰੀਜ਼ਨ ਹੈਗਾ ਇੰਡੀਆ ਦੇ ਵਿੱਚ ਕੋਲ ਬਿਜਲੀ ਦਾ, ਵੀ ਆਪਾਂ ਜਿਹੜੀ ਬਿਜਲੀ ਆ ਕੋਲ ਤੋਂ ਵੀ ਤਿਆਰ ਕਰਦੇ ਆ। ਹਾਂਜੀ, ਜਿਹੜੀ ਬਿਜਲੀ ਆਪਾਂ ਕੋਲ ਤੋਂ ਤਿਆਰ ਕਰਦੇ ਆ, ਸਭ ਤੋਂ ਵੱਡਾ ਕਾਰਨ ਆ ਜਿਹੜਾ ਇੰਡੀਆ ਦੇ ਵਿੱਚ ਪ੍ਰਦੂਸ਼ਣ ਹੋਣ ਦਾ।
Consumption of fossil-based fuel during summer months in India over the past decade contributed two point five gigatons of carbon dioxide, according to the report.
Second ਹੈਗਾ ਵਾ ਫੈਕਟਰੀਆਂ, ਜਿਹੜੀਆਂ ਕੈਮੀਕਲ ਫੈਕਟਰੀਆਂ ਜਿੱਥੇ ਕੈਮੀਕਲ ਬਹੁਤ ਤਿਆਰ ਹੁੰਦੇ, ਜਿਹੜੀਆਂ ਤੁਹਾਨੂੰ ਪਤਾ ਜਿੱਥੇ ਸ਼ਰਾਬ ਤਿਆਰ ਹੁੰਦੀ, ਚਾਕਲੇਟਾਂ ਤਿਆਰ ਹੁੰਦੀਆਂ ਵਾ, ਉੱਥੋਂ ਕਿੰਨਾ ਜ਼ਿਆਦਾ ਪ੍ਰਦੂਸ਼ਣ ਹੁੰਦਾ। ਜਿਹੜੇ ਆ ਕਪੂਰਥਲੇ ਲਾਗੋਂ ਦੀ ਲੰਘ ਕੇ ਗਏ ਹੋਣਗੇ ਨਾ, ਤੁਹਾਨੂੰ ਪਤਾ ਲੱਗ ਜਾਣਾ ਦੂਰੋਂ ਇੰਨੀ ਜ਼ਿਆਦਾ ਸਮੈਲ ਆਉਂਦੀ ਹੁੰਦੀ ਆ। ਬਹੁਤ ਜਾਣਿਆਂ ਨੇ ਉਹ ਫੈਕਟਰੀ ਵੇਖੀ ਵੀ ਹੋਣੀ ਆ, ਠੀਕ ਹੈ। ਤੇ ਤੀਸਰਾ ਸਭ ਤੋਂ ਵੱਡਾ ਰੀਜ਼ਨ ਹੈਗਾ ਵਾ ਗੱਡੀਆਂ, ਟਰੱਕ, ਜਿਹਦੇ ਵਿੱਚ ਤੁਸੀਂ ਮੋਟਰਸਾਈਕਲ ਵੀ ਲਾ ਲਓ, ਟ੍ਰੇਨਾਂ ਵੀ ਲਾ ਲਓ, ਬੱਸਾਂ ਵੀ ਲਾ ਲਓ। ਇਹ ਤੁਹਾਨੂੰ ਹੁਣ ਮੈਂ ਤਿੰਨ ਰੀਜ਼ਨ ਦੱਸਤੇ। ਚੌਥੇ ਨੰਬਰ ਤੇ ਹਲੇ ਵੀ ਮੈਂ ਨਾ ਕਿਸਾਨ ਵਾਲਾ ਹਲੇ ਵੀ ਚੌਥੇ ਨੰਬਰ ਤੇ ਨਹੀਂ ਹੈਗਾ, ਜਿਹੜਾ ਪਰਾਲੀ ਸਾੜਨ ਵਾਲਾ, ਉਹ ਹਲੇ ਵੀ ਬਹੁਤ ਪਿੱਛੇ ਆ, ਬਟ ਤੁਸੀਂ ਫਿਰ ਵੀ ਚੌਥੇ ਨੰਬਰ ਤੇ ਲਾ ਲਓ ਕਿਉਂਕਿ ਉਹ ਕਿਸਾਨਾਂ ਦੀ ਬਹੁਤ ਜ਼ਿਆਦਾ ਗੱਲ ਹੁੰਦੀ ਆ। ਚੌਥੇ ਨੰਬਰ ਤੇ ਉਹ ਵੀ ਰੀਜ਼ਨ ਹੈਗਾ ਆ, ਇਹ ਵੀ ਮੰਨ ਲਓ ਆਪਣੇ ਬੰਦੇ, ਇਹ ਵੀ ਮੰਨ ਲਓ ਉਹ ਰੀਜ਼ਨ ਹੈਗਾ ਵਾ, ਉਹਦੇ ਨਾਲ ਵੀ ਪੋਲੂਸ਼ਨ ਹੁੰਦਾ ਹੈ, ਠੀਕ ਹੈ। ਹੁਣ ਤੁਹਾਨੂੰ ਦੱਸਦਾ ਆ, ਤੁਸੀਂ ਤੁਹਾਡੇ ਮਨ 'ਚ ਇੱਕ ਗੱਲ ਆਉਂਦੀ ਹੋਣੀ ਵੀ ਇਹ ਚੀਜ਼ਾਂ ਤਾਂ ਬਾਹਰਲੀਆਂ ਵਿੱਚ ਕੰਟਰੀਆਂ 'ਚ ਵੀ ਹੁੰਦੀ ਹੈ, ਉੱਥੇ ਵੀ ਫੈਕਟਰੀਆਂ ਹੈਗੀਆਂ, ਉੱਥੇ ਵੀ ਗੱਡੀਆਂ ਹੈਗੀਆਂ ਵਾ, ਠੀਕ ਹੈ ਨਾ, ਉੱਥੇ ਕਿਉਂ ਨਹੀਂ ਹੈ ਨਾ ਪੋਲੂਸ਼ਨ ਹੁੰਦਾ। ਤੁਹਾਨੂੰ ਬੜੇ ਮੁੱਖ ਕਾਰਨ ਦੱਸਦਾ ਵਾਂ ਵੀ ਉੱਥੇ ਤੇ ਆਪਣੇ ਇੰਡੀਆ ਦੇ ਵਿੱਚ ਪੋਲੂਸ਼ਨ 'ਚ ਫਰਕ ਕੀ ਹੈ। ਇਹਨਾਂ ਦੀ ਮੇਨਟੇਨੈਂਸ ਬਹੁਤ ਜ਼ਿਆਦਾ ਹਾਈ ਆ। ਇਹਨਾਂ ਨੇ ਕੋਈ ਵੀ ਚੀਜ਼ ਹੈ ਨਾ ਲਿਮਿਟ ਦੇ ਵਿੱਚ ਕਰਨੀ, ਤੁਹਾਨੂੰ ਕੋਈ ਵੀ ਓਵਰ ਦਾ ਲਿਮਿਟ ਨਹੀਂ ਕਰਨੀ। ਇਹਨਾਂ ਦੀ ਬਾਊਂਡਰੀਜ਼ ਆ, ਤੁਸੀਂ ਬਾਊਂਡਰੀਜ਼ ਨੂੰ ਪਾਰ ਨਹੀਂ ਕਰ ਸਕਦੇ। ਤੁਸੀਂ ਕਿੰਨਾ ਕੈਮੀਕਲ ਪਾਣੀ ਵਿੱਚ ਰਲਾ ਸਕਦੇ ਆ, ਤੁਸੀਂ ਕਿੰਨਾ ਕੈਮੀਕਲ ਹਵਾ ਵਿੱਚ ਛੱਡ ਸਕਦੇ, ਧੂੰਆਂ ਕਿੰਨਾ ਛੱਡ ਸਕਦੇ, ਉੱਤੇ ਪੂਰੀ ਲਿਮਿਟ ਹੁੰਦੀ ਹੈ। ਗੱਡੀਆਂ ਤੇ ਲਿਮਿਟ ਆ, ਵਾਰੰਟ ਆਫ ਫਿਟਨੈਸ ਤੁਹਾਨੂੰ ਪਤਾ ਹੈ ਨਾ, ਜਿਹੜੇ ਨਿਊਜ਼ੀਲੈਂਡ ਰਹਿੰਦੇ ਜਾਂ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਉਹਨਾਂ ਨੂੰ ਪਤਾ ਹੋਣਾ ਵੀ ਇਹ ਰੋਡ ਦੇ ਵਰਦੀ ਹੈਗੀ ਹੈ ਕਿ ਨਹੀਂ ਗੱਡੀ, ਇਹ ਤੁਹਾਡੀ ਹਰੇਕ ਸਾਲ ਚੈੱਕ ਹੁੰਦੀ ਹੈ। ਜਿਹੜੀਆਂ ਦੋ ਹਜ਼ਾਰ ਤੋਂ ਪੁਰਾਣੀਆਂ ਗੱਡੀਆਂ ਉਹ ਛੇ ਹਰੇਕ ਛੇ ਮਹੀਨੇ ਬਾਅਦ ਚੈੱਕ ਹੁੰਦੀਆਂ ਗੱਡੀਆਂ ਵੀ ਗੱਡੀ ਉਹਦੇ ਚਲਾਉਣ ਜੋ ਕਿ ਹੈਗੀ ਹੈ ਕਿ ਨਹੀਂ ਹੈਗੀ, ਕਿਤੇ ਕਿਤੇ ਗੱਡੀ ਜਰਾ ਪ੍ਰਦੂਸ਼ਣ ਤੇ ਨਹੀਂ ਫੈਲਾ ਰਹੀ, ਕਿਤੇ ਗੱਡੀ ਤੇ ਕਿਤੇ ਰਸ਼ ਤੇ ਨਹੀਂ ਹੈਗੀ ਕੁਛ, ਇੱਦਾਂ ਸਾਰਾ ਕੁਛ ਹੈ ਨਾ ਚੈੱਕ ਹੁੰਦਾ ਵਾ। ਆਪਾਂ ਗੱਲ ਕਰਦੇ ਹਾਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਦੀ। ਇੱਥੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨਾ ਬਹੁਤ ਸਖਤ ਆ, ਸਖਤ ਹੈਗੀਆਂ ਤੇ ਲੋਕ ਤਾਂ ਹੀ ਫੋਲੋ ਕਰਦੇ ਆ। ਤੁਸੀਂ ਇਹ ਨਹੀਂ ਕਹੋ ਵੀ ਲੋਕ ਆਪ ਵੀ ਸਭ ਕੁਛ ਹੈ ਨਾ, ਤੁਸੀਂ ਬਾਹਰ ਇੱਥੇ ਆਉਂਦੇ ਆ ਨਾ, ਤੁਸੀਂ ਸੇਮ ਉਹੀ ਇੰਡੀਆ ਦੇ ਰਹਿਣ ਵਾਲੇ ਬੰਦੇ ਜਿਹੜਾ ਕੋਈ ਪਰਵਾਹ ਨਹੀਂ ਕਰਦੇ ਤੇ ਇੱਥੇ ਆਣ ਕੇ ਉਹ ਕਿੱਦਾਂ ਬਦਲ ਜਾਂਦੇ ਆ। ਉਹਦਾ ਰੀਜ਼ਨ ਬਹੁਤ ਵੱਡਾ ਹੈ, ਤੁਹਾਨੂੰ ਮੈਂ ਦੱਸ। ਹੁਣ ਦੇਖੋ, ਮੈਂ ਨਾ ਇੱਥੇ ਰੁਕਿਆ ਹੋਇਆ ਵਾਂ, ਆਹ ਕੀ ਲਿਖਿਆ ਦੇਖੋ, ਇਹ ਕਹਿੰਦੇ "Please take your rubbish with you", ਠੀਕ ਹੈ, "Care for this land". ਦੇਖ ਲਈ ਨਾ ਵੀਡੀਓ, ਇਹ ਰੀਜ਼ਨ ਆ, ਠੀਕ ਹੈ। ਇਹ ਆਪਣੀ ਜਗ੍ਹਾ ਦੀ ਵੈਲਿਊ ਕਰਦੇ, Environment ਦੀ ਵੈਲਿਊ ਕਰਦੇ, ਇੰਡੀਆ ਉਹ ਨਹੀਂ ਕਰਦਾ। ਤੁਸੀਂ ਆਹ ਦੇਖੋ ਸਹੀ ਕਿੰਨਾ ਸੋਹਣਾ Environment ਹੋਇਆ ਤੇ ਤੁਹਾਨੂੰ ਲੱਗ ਰਿਹਾ ਵੀ ਆ ਪੋਲੂਸ਼ਨ ਹੈਗਾ ਇੱਥੇ ਕਿਤੇ ਵੀ? ਆ ਦੇਖੋ ਕਿੰਨੀਆਂ ਗੱਡੀਆਂ, ਮੈਂ ਜਮਾਂ ਮੋਟਰਵੇ ਦੇ ਲਾਗੇ ਖੜਾ ਆ, ਕਿੰਨੀਆਂ ਗੱਡੀਆਂ ਲੰਘ ਰਹੀਆਂ ਵਾ, ਟਰੱਕ ਖੜੇ ਆ, ਗੱਡੀ ਮੇਰੀ ਵੀ ਖੜੀ ਆ, ਉੱਧਰ ਵੀ ਟਰੱਕ ਖੜੇ ਆ। ਇੱਥੇ ਵੀ ਸੇਮ ਆਵਾਜਾਈ ਹੈਗੀ ਆ, ਪਰ ਮੇਨ ਰੀਜ਼ਨ ਹੈ ਜਿਹੜਾ ਹੈਗਾ ਵੀ ਇਹ ਕੰਟਰੋਲ, ਬਹੁਤ ਜ਼ਿਆਦਾ ਕੰਟਰੋਲ ਰੱਖਦੀ ਇਹਨਾਂ ਚੀਜ਼ਾਂ ਦੇ ਵਿੱਚ। ਤੇ ਇਹੀ ਰੀਜ਼ਨ ਆਪਣਾ ਆ ਵੀ ਆਪਾਂ ਜਿਹੜਾ ਆਪਾਂ ਇੱਥੇ ਕੰਟਰੋਲ ਨਹੀਂ ਰੱਖਦੇ। ਮੇਰੀ ਸਮਝ 'ਚ ਨਹੀਂ ਹੋਣਾ। ਤੁਹਾਨੂੰ ਪਤਾ ਕਈਆਂ ਲੋਕਾਂ ਨੂੰ ਇੰਨਾ ਪਤਾ ਵੀ ਨਹੀਂ ਹੈਗਾ ਵੀ ਉਹ ਪ੍ਰਦੂਸ਼ਣ ਦੇ ਕਾਰਨ ਕੀ ਆ ਜਾਂ ਪ੍ਰਦੂਸ਼ਣ ਕਿਉਂ ਕੰਟਰੋਲ ਕਿਵੇਂ ਕਰ ਸਕਦੇ। ਇਹਦੇ ਸਰਕਾਰ ਨੂੰ ਕਰਨਾ ਚਾਹੀਦਾ। ਤੁਸੀਂ ਟੈਕਸ ਕਿਉਂ ਦੇ ਰਹੇ ਆ? ਇਹਨਾਂ ਨੇ ਵੀ ਟੈਕਸ ਦਿੱਤਾ ਹੈ ਤਾਂ ਆ ਬੋਰਡ ਲੱਗਾ ਹੈ ਇਹਨਾਂ ਦੀ ਟੈਕਸ ਦੀ ਕਮਾਈ ਦੇ ਵਿੱਚੋਂ। ਤੁਸੀਂ ਵੀ ਤਾਂ ਟੈਕਸ ਦੇ ਰਹੇ ਆ। ਤੁਸੀਂ ਟੈਕਸ ਕਿਉਂ ਦਿੰਦੇ ਆ? ਇਸੇ ਕਰਕੇ ਵੀ ਗਵਰਨਮੈਂਟ ਤੁਹਾਨੂੰ ਤੁਹਾਡੀ ਸਾਂਭ ਸੰਭਾਲ ਕਰ ਸਕੇ। ਪਰ ਤੁਹਾਡਾ ਪੈਸਾ ਦਾ ਜਿਹੜਾ ਟੈਕਸ ਵਾਲਾ ਉਹ ਪਤਾ ਹੀ ਨਹੀਂ ਕਿੱਥੇ ਜਾ ਰਿਹਾ, ਤੁਹਾਨੂੰ ਖੁਦ ਨੂੰ ਨਹੀਂ ਪਤਾ, ਕੋਈ ਸਵਾਲ ਕਰਨ ਵਾਲਾ ਹੀ ਨਹੀਂ ਹੈਗਾ। ਤੇ ਇਸ ਕਰਕੇ ਨਾ ਇਹ ਚੀਜ਼ਾਂ ਛੱਡ ਦਿਓ। ਜਦੋਂ ਤੁਸੀਂ ਸਰਕਾਰ ਚੁਣਦੇ ਆ ਨਾ, ਸਿਰਫ ਇਹ ਨਾ ਚੁਣੋ ਵੀ ਤੁਹਾਨੂੰ ਇਹ ਸਾਈਕਲ ਕਿਹਨੇ ਦੇ ਦਿੱਤਾ, ਤੁਹਾਨੂੰ ਲੈਪਟਾਪ ਕਿਹਨੇ ਦੇ ਦਿੱਤਾ, ਕਿਹਨੇ ਸ਼ਰਾਬ ਦੇ ਦਿੱਤੀ, ਹਨਾ। ਇਹ ਨਾ ਤੁਸੀਂ ਹੁਣ ਵੀ ਇਹਨਾਂ ਚੀਜ਼ਾਂ ਤੋਂ ਉੱਠ ਜਾਓ, ਜਾਂ ਕਿਹੜਾ ਸਾਡੇ ਕੰਮ ਆ ਜਾਊਗਾ, ਜਿਹੜਾ ਸਾਡਾ ਹੱਲ ਕਰ ਦਊਗਾ, ਸਾਡੇ ਮਸਲਿਆਂ ਦਾ ਹੱਲ ਕਰ ਦਊਗਾ। ਆਪਣਾ ਵਾਤਾਵਰਨ ਸਾਂਭ ਲਓ, ਕਿਉਂਕਿ ਦੇਖੋ ਤੁਸੀਂ ਤੁਹਾਨੂੰ ਖੁਦ ਨਹੀਂ ਪਤਾ, ਬਾਅਦ 'ਚੋਂ ਇਹ ਜਿਹੜੇ ਪੈਸੇ ਤੁਹਾਨੂੰ ਲੈਪਟਾਪ ਦੇ ਦੇ ਦਿੱਤੇ ਨਾ, ਉਹੀ ਪੈਸੇ ਬਾਅਦ 'ਚੋਂ ਹਸਪਤਾਲਾਂ 'ਚ ਦਿੰਦੇ ਫਿਰੋਗੇ। ਇਹ ਤੋਂ ਚੰਗਾ ਆ ਸਰਕਾਰ ਚੁਣਨਾ ਸਭ ਤੋਂ ਵੱਡਾ ਤੁਹਾਡਾ ਮਕਸਦ ਹੋਣਾ ਚਾਹੀਦਾ ਵੀ ਚੰਗੀ ਸਰਕਾਰ ਚੁਣਨਾ। ਜ਼ਰੂਰੀ ਨਹੀਂ ਵੀ ਤੁਸੀਂ ਉਹ ਕਿਹੜੇ ਸਰਕਾਰ ਨੂੰ ਰਿਲੇਟਡ ਆ, ਤੁਸੀਂ ਇਹ ਵੇਖੋ ਵੀ ਬੰਦਾ ਕਿਹੜਾ ਤੁਹਾਡਾ, ਤੁਹਾਡੇ ਇਲਾਕੇ ਵਾਲਾ ਬੰਦਾ ਕਿਹੜਾ ਵਧੀਆ ਕੰਮ ਕਰ ਸਕਦਾ, ਜਿਹੜਾ ਤੁਹਾਨੂੰ ਲੱਗਦਾ ਵੀ ਹਾਂ ਇਹ ਜ਼ਰੂਰ ਸਾਡੇ। ਜਾਂ ਤੁਸੀਂ ਵੱਡੇ ਪੱਧਰ 'ਤੇ ਨਾ ਜਾਓ, ਆਪਣੇ ਪਿੰਡਾਂ ਤੋਂ ਹੀ ਸਟਾਰਟ ਕਰ ਲਓ, ਹੈ ਨਾ। ਸਰਪੰਚ ਹੀ ਇਹੋ ਜਿਹਾ ਚੁਣੋ ਵੀ ਜਿਹੜਾ ਤੁਹਾਨੂੰ ਕਰੇ ਵੀ ਸਾਡੇ ਪਿੰਡ ਨੂੰ ਵਧੀਆ ਬਣਾ ਦੇ। ਜਦੋਂ ਹੌਲੀ ਹੌਲੀ ਐਗਜ਼ਾਮਪਲਾਂ ਬਣਨ ਲੱਗ ਪੈਂਦੀਆਂ ਨਾ, ਫਿਰ ਆਪਣੇ ਵੱਡੇ ਵੱਡੇ ਪੱਧਰ 'ਤੇ ਜਾ ਕੇ ਉਹ ਇੱਕ ਤੁਸੀਂ ਇੱਕ ਮਿਸਾਲ ਖੜ੍ਹੀ ਕਰ ਦਿੰਦੇ ਵੀ ਹਾਂ ਜੇ ਉਹ ਪਿੰਡ ਕਰ ਸਕਦਾ, ਸ਼ਹਿਰ ਕਰ ਸਕਦਾ। ਜੇ ਉਹ ਸ਼ਹਿਰ ਕਰ ਸਕਦਾ ਆ, ਇੱਕ ਰਾਜ ਵੀ ਕਰ ਸਕਦਾ। ਜੇ ਇੱਕ ਰਾਜ ਕਰ ਸਕਦਾ, ਫਿਰ ਪੂਰਾ ਦੇਸ਼ ਕਰ ਸਕਦਾ। ਹੁਣ ਦੇਖੋ ਆਬਾਦੀ ਚਾਈਨਾ 'ਚ ਵੀ ਹੈਗੀ ਆ, ਆਬਾਦੀ ਅਮਰੀਕਾ 'ਚ ਵੀ ਹੈਗੀ ਆ, ਗੱਡੀਆਂ ਉੱਥੇ ਵੀ ਚੱਲਦੀਆਂ ਵਾ। ਸਿਰਫ ਪੋਲੂਸ਼ਨ ਆਪਣੇ ਕਿਉਂ ਵੱਧ ਰਿਹਾ ਵਾ? ਕਿਉਂਕਿ ਜਿਹੜੀ ਸਰਕਾਰ ਆ ਉਹ ਆਪਣਾ ਕਦਮ ਨਹੀਂ ਚੱਕ ਰਹੀ। ਕਿੰਨੇ ਕਿੰਨੇ ਜੰਗਲਾਂ ਦੇ ਜੰਗਲ ਵੱਢੀ ਜਾਂਦੇ ਆ, ਕਹਿ ਦਿੰਦੇ ਵੀ ਹਾਂ ਅਸੀਂ ਦਰਖਤ ਲਾ ਰਹੇ, ਪਰ ਤੁਸੀਂ ਪਤਾ ਨਹੀਂ ਲਾ ਵੀ ਰਹੇ ਹੋਣਗੇ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਲਾ ਲਾ ਰਹੇ, ਬਟ ਸਰਕਾਰ ਨੂੰ ਇਹ ਕਦਮ ਚੱਕਣਾ ਚਾਹੀਦਾ। ਸਰਕਾਰ ਨੇ ਉਹ ਕਦਮ ਤਾਂ ਹੀ ਚੱਕਣਾ ਵਾ ਜੇਕਰ ਤੁਸੀਂ ਆਵਾਜ਼ ਉਠਾਓਗੇ। ਜੇ ਤੁਸੀਂ ਆਵਾਜ਼ ਹੀ ਨਹੀਂ ਉਠਾਣੀ, ਤੁਸੀਂ ਆਪਣਾ ਮਸਤ ਰਹੋ, ਹੈ ਨਾ, ਫੇਰ ਤੇ ਉਹਨਾਂ ਨੂੰ ਵੀ ਕੋਈ ਪਰਵਾਹ ਨਹੀਂ ਤੇ ਤੁਹਾਡੀ ਜਨਰੇਸ਼ਨ ਆਉਣ ਵਾਲੀ ਵੀ ਇੱਦਾਂ ਹੀ ਇੱਦਾਂ ਬਸ ਰੋਲ ਰੋਲ ਕੇ ਚੱਲ ਜਾਣੀ ਆ। ਥੋੜ੍ਹੀਆਂ ਅੱਖਾਂ ਖੋਲ੍ਹੋ, ਬਹੁਤ ਲੇਟ ਹੋ ਚੁੱਕੇ ਆ ਆਪਾਂ। ਤੇ ਜ਼ਰੂਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਸਬਸਕ੍ਰਾਈਬ ਕਰ ਦਿਓ। ਬਹੁਤ ਵੱਡਾ ਟੀਚਾ ਹੈ, ਬੜੀ ਮਿਹਨਤ ਲੱਗਦੀ, ਮੈਂ ਬਹੁਤ ਸਟੱਡੀ ਕਰਕੇ ਵੀਡੀਓ ਬਣਾਉਂਦਾ। ਇਹ ਨਹੀਂ ਵੀ ਇਹ ਨਾ ਸੋਚਿਓ ਵੀ ਮੈਂ ਇੱਦਾਂ ਹੀ ਆਣ ਕੇ ਬੋਲ ਕੇ ਵੀਡੀਓ ਬਣਾ ਜਾਂਦਾ ਆ। ਮੈਨੂੰ ਉਹਦੇ ਲਈ ਪਹਿਲਾਂ ਪੂਰੀ ਰਿਸਰਚ ਕਰਨੀ ਪੈਂਦੀ ਆ, ਫਿਰ ਮੈਂ ਬੋਲਦਾ ਵਾਂ। ਕੋਈ ਵੀ ਮੈਂ ਐ ਨਹੀਂ ਵੀ ਬਿਨਾਂ ਉੱਠ ਕੇ ਮੈਂ ਇਦਾਂ ਹੀ ਬਸ ਬਿਨਾਂ ਰਿਸਰਚ ਕੀਤੇ ਮੈਂ ਬੋਲਣ ਲੱਗ ਪੈਂਦਾ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਬਿਨਾਂ ਸ਼ੇਅਰ ਕਰਨ ਤੋਂ ਵੀ ਆਪੇ ਵੀਡੀਓ ਦੇਖ ਲੈਂਦੇ ਆ, ਸਪੋਰਟ ਮਿਲ ਜਾਂਦੀ ਆ। ਚਲੋ ਠੀਕ ਹੈ, ਮਿਲਦੇ ਆ ਅਗਲੀ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।